ਕੱਲ ਬੰਗਾ ਵਿਖੇ ਸਕਾਰਪੀਓ ਗੱਡੀ ਤੇ ਤਾਬੜਤੋੜ ਗੋਲੀਆਂ ਚੱਲੀਆਂ ਨੇ, ਜਿਨ੍ਹਾਂ ਵਿੱਚੋਂ ਚਾਰ ਨੌਜਵਾਨ ਜ਼ਖਮੀ ਨੇ, ਇੱਕ ਨੌਜਵਾਨ ਦੀ ਜਿਹੜੀ ਡੈਥ ਹੋ ਗਈ, ਉਸ ਦਾ ਨਾਮ ਸੀ ਜਿਹੜਾ ਰਿਪਨ ਸੀਗਾ। ਗੱਡੀ ਦੇ ਵਿੱਚ ਟੋਟਲ ਜਿਹੜੇ ਪੰਜ ਲੋਕ ਸੀ। ਉਸ ਤੋਂ ਪਹਿਲਾਂ ਜਿਹੜੇ ਇਹ ਸਕਾਰਪੀਓ ਗੱਡੀ ਦੇ ਵਿੱਚ ਤੁਸੀਂ ਇਹਨਾਂ ਨੌਜਵਾਨਾਂ ਦੀਆਂ ਤਸਵੀਰਾਂ ਵੇਖ ਰਹੇ ਹੋ, ਇਹ ਜਦੋਂ ਕਿਤੇ ਜਾਂਦੇ ਸੀ ਤਾਂ ਤਕਰੀਬਨ ਇਕੱਠੇ ਹੁੰਦੇ ਸੀਗੇ। ਕਈ ਵਾਰ ਰੈਲੀਆਂ ਦੇ ਵਿੱਚ ਜਾਂਦੇ ਜਾਂ ਕਈ ਵਾਰੀ ਸੋਸ਼ਲ ਮੀਡੀਆ ਤੇ ਵੀਡੀਓ ਪਾਉਣੀਆਂ, ਤਾਂ ਇਹ ਨੌਜਵਾਨ ਜਿਹੜੇ ਇਕੱਠੇ ਹੀ ਰਹਿੰਦੇ ਸੀਗੇ। ਇਹ ਵੀਡੀਓ ਦੇਖ ਕੇ ਇੰਨਾ ਕੁ ਤਾਂ ਪਤਾ ਚੱਲਦਾ ਵੀ ਜਿਹੜਾ ਇਹ ਗਰੁੱਪਬਾਜ਼ੀਆਂ ਦੇ ਵਿੱਚ ਜ਼ਰੂਰ ਸੀਗੇ, ਸੋਸ਼ਲ ਮੀਡੀਆ ਤੇ ਭੜਕਾਊ ਰੀਲਾਂ ਪਾਉਂਦੇ ਸੀ ਜਦੋਂ ਵੀ ਕਿਤੇ ਜਾਂਦੇ ਸੀ। ਹੋ ਸਕਦਾ ਜਿਨ੍ਹਾਂ ਨੌਜਵਾਨਾਂ ਨੇ ਕਤਲ ਕੀਤਾ ਉਹਨਾਂ ਨੂੰ ਦਿਖਾਉਣ ਦੇ ਮਾਰੇ ਹੀ ਜਿਹੜਾ ਜਾਂ ਭੜਕਾਉਣ ਦੇ ਮਾਰੇ ਸੋਸ਼ਲ ਮੀਡੀਆ ਤੇ ਰੀਲਾਂ ਪਾਉਂਦੇ ਹੋਣਗੇ। ਰੈਲੀਆਂ ਦੇ ਵਿੱਚ ਵੀ ਜਾਂਦੇ ਸੀਗੇ ਤੇ ਗਰੁੱਪਬਾਜ਼ੀਆਂ ਕਰਕੇ ਸ਼ਹਿਰਾਂ ਦੇ ਵਿੱਚ ਘੁੰਮਦੇ ਵੀ ਸੀ। ਪਰ ਉਹਨਾਂ ਵਿੱਚੋਂ ਇੱਕ ਨੌਜਵਾਨ ਜਿਹੜਾ ਰਿਪਨ, ਉਹਨਾਂ ਦੇ ਘਰ ਵਾਲਿਆਂ ਨੇ ਦੱਸਿਆ ਵੀ ਸਾਡੇ ਮੁੰਡੇ ਦਾ ਜਿਹੜਾ ਕੋਈ ਕਸੂਰ ਨਹੀਂ, ਸਾਡਾ ਮੁੰਡਾ ਤਾਂ ਸਿਰਫ ਜਿਹੜਾ ਨਾਈ ਦੀ ਦੁਕਾਨ ਤੇ ਇੱਥੇ ਬੈਠਾ ਸੀਗਾ, ਉਹਦੇ ਕੋਲੇ ਜਿਹੜਾ ਉਹਦੇ ਯਾਰਾਂ ਦੋਸਤਾਂ ਦਾ ਫੋਨ ਆਉਂਦਾ ਹੈਗਾ। ਫੋਨ ਤੇ ਇੱਕ ਵਾਰ ਉਹ ਮਨਾ ਕਰਦਾ ਤੇ ਬਾਅਦ ਵਿੱਚ ਦੁਬਾਰੇ ਫਿਰ ਫੋਨ ਆਉਂਦਾ, ਫਿਰ ਜਿਹੜਾ ਚਲਿਆ ਜਾਂਦਾ। ਬੰਗਾ ਦੇ ਵਿੱਚ ਸਕਾਰਪੀਓ ਗੱਡੀ ਦੇ ਵਿੱਚ ਜਿਹੜੇ ਇਹ ਪੰਜ ਨੌਜਵਾਨ ਘੁੰਮ ਰਹੇ ਹੁੰਦੇ ਨੇ ਤੇ ਪਿੱਛੇ ਇੱਕ ਜਿਹੜੀ i20 ਗੱਡੀ ਲੱਗਦੀ ਆ, ਪਿੱਛਾ ਕਰਦੀ ਆ ਤੇ ਇੱਕ ਸੜਕ ਤੇ ਆ ਕੇ ਉਸ ਨੂੰ ਘੇਰਾ ਪੈ ਜਾਂਦਾ ਤੇ ਫਿਰ ਜਿਹੜੀਆਂ i20 ਦੇ ਵਿੱਚੋਂ ਨੌਜਵਾਨ ਨਿਕਲਦੇ ਨੇ, ਤਕਰੀਬਨ ਤਿੰਨ ਤੋਂ ਚਾਰ ਨੌਜਵਾਨ ਦੱਸੇ ਜਾ ਰਹੇ ਨੇ। ਉਹਨਾਂ ਦੇ ਨਾਮ ਵੀ ਜਿਹੜੇ ਆਪਾਂ ਦੱਸ ਦਈਏ, ਇੱਕ ਦਾ ਨਾਮ ਸੌਰਵ ਹੈ ਤੇ ਇੱਕ ਦੋ ਨੌਜਵਾਨ ਜਿਹੜੇ ਹੋਰ ਸੀਗੇ, ਉਹਨਾਂ ਵੱਲੋਂ i20 ਵਿੱਚੋਂ ਨਿਕਲ ਕੇ ਲਗਾਤਾਰ ਗੋਲੀਆਂ ਚਲਾਈਆਂ ਜਾਂਦੀਆਂ ਨੇ। ਗੋਲੀਆਂ ਚੱਲਦੀਆਂ ਨੇ 35 ਤੋਂ 40। ਸਕਾਰਪੀਓ ਗੱਡੀ ਦਾ ਕੋਈ ਵੀ ਅਜਿਹਾ ਹਿੱਸਾ ਨਹੀਂ ਸੀ ਜਿਹੜਾ ਆਪਾਂ ਕਹਿ ਦਈਏ ਫੱਟੜ ਨਹੀਂ ਹੋਇਆ ਹੋਊਗਾ। ਸ਼ੀਸ਼ੇ ਤੱਕ ਭੰਨ ਦਿੱਤੇ, ਗੱਡੀ ਦਾ ਬੋਨਟ ਦੀ ਗੱਲ ਕਰੀਏ ਜਾਂ ਗੱਡੀ ਦੇ ਸਾਰੇ ਪਾਸੇ ਤਕਰੀਬਨ ਗੋਲੀਆਂ ਵੱਜੀਆਂ ਹੋਈਆਂ ਨੇ। ਤਕਰੀਬਨ 4-5 ਮਿੰਟਾਂ ਦੇ ਵਿੱਚ ਇਹ ਜਿਹੜਾ ਸਾਰਾ ਕੰਮ ਹੋ ਗਿਆ। ਹਮਲਾਵਰਾਂ ਨੇ ਗੋਲੀਆਂ ਚਲਾ ਕੇ ਉਸ ਤੋਂ ਬਾਅਦ i20 ਗੱਡੀ ਲੈ ਕੇ ਉਹ ਭੱਜ ਗਏ। ਉਹਨਾਂ ਵਿੱਚੋਂ ਇੱਕ ਨੌਜਵਾਨ ਦੀ ਜਿਹੜੀ ਡੈਥ ਹੋ ਗਈ। ਆਲੇ ਦੁਆਲੇ ਜਿੰਨੇ ਵੀ ਲੋਕ ਸੀ ਉਹ ਬਹੁਤ ਜ਼ਿਆਦਾ ਡਰ ਗਏ ਸੀ। ਕਿਸੇ ਨੇ ਜਿਹੜਾ ਗੱਡੀ ਦੇ ਵਿੱਚ ਪਏ ਜ਼ਖਮੀ ਲੋਕਾਂ ਨੂੰ, ਜ਼ਖਮੀ ਆਪਾਂ ਕਹਿੰਦੇ ਨੌਜਵਾਨਾਂ ਨੂੰ ਹੈ ਨਾ ਹਸਪਤਾਲ ਤੱਕ ਨਹੀਂ ਪਹੁੰਚਾਇਆ, ਕਿਉਂਕਿ ਜਦੋਂ ਇੱਕ ਥਾਂ ਤੇ 40 ਤੋਂ 45 ਗੋਲੀਆਂ ਚੱਲਦੀਆਂ ਨੇ ਤਾਂ ਅੰਦਰ ਜਿਹੜਾ ਡਰ ਦਾ ਮਾਹੌਲ ਆਟੋਮੈਟਿਕ ਪੈਦਾ ਹੋ ਜਾਂਦਾ। ਤਾਂ ਦੋਸਤੋ, ਇੱਕ ਗੱਲ ਆ ਵੀ ਮਾਵਾਂ ਨੂੰ ਮੁੜ ਕੇ ਪੁੱਤ ਨਹੀਂ ਮਿਲਦੇ। ਤੁਸੀਂ ਕਦੇ ਵੀ ਕਿਸੇ ਦੀ ਲੜਾਈ ਦੇ ਵਿੱਚ ਨਾ ਜਾਓ, ਤੁਹਾਡੀ ਆਪਦੀ ਲੜਾਈ ਆ ਫੇਰ ਵੀ ਤੁਸੀਂ ਚੁੱਪ ਕਰ ਜਾਓ। ਮੈਂ ਕਹਿੰਦਾ ਮਾਵਾਂ ਨੂੰ ਕਦੇ ਦੁਬਾਰਾ ਪੁੱਤ ਨਹੀਂ ਮਿਲਦੇ। ਆ ਰਿਪਨ ਜਿਹੜਾ ਮੁੰਡਾ ਮਰਿਆ ਉਹਦਾ ਕੋਈ ਕਸੂਰ ਨਹੀਂ ਸੀਗਾ। ਦੱਸਿਆ ਜਾ ਰਿਹਾ ਕਿ ਉਹ ਸਿਰਫ ਆਪਦੀ ਕਟਿੰਗ ਕਰਾਉਣ ਨਾਈ ਦੀ ਦੁਕਾਨ ਤੇ ਗਿਆ ਸੀ, ਉੱਥੋਂ ਫੋਨ ਆਉਂਦਾ ਤੇ ਉਸ ਤੋਂ ਬਾਅਦ ਸਕਾਰਪੀਓ ਗੱਡੀ ਦੇ ਵਿੱਚ ਚਲਿਆ ਜਾਂਦਾ ਹੈਗਾ। ਉਸ ਤੋਂ ਬਾਅਦ ਤਕਰੀਬਨ 28 30 ਤੋਂ 35 ਜਿਹੜੇ ਆਪਾਂ ਕਹਿ ਦਈਏ ਨਾ ਰਾਉਂਡ ਚੱਲਦੇ ਹੈਗੇ ਤੇ ਉਸ ਨੌਜਵਾਨ ਦੀ ਜਿਹੜੀ ਡੈਥ ਹੋ ਜਾਂਦੀ ਹੈਗੀ।
ਜਿਨ੍ਹਾਂ ਨੌਜਵਾਨਾਂ ਨੇ ਇਹ ਕੰਮ ਕੀਤਾ ਹੈ, ਮਾਰਿਆ ਜਿਨ੍ਹਾਂ ਨੇ, ਉਹ ਵੀ ਕਹਿੰਦੇ ਬੰਗਾ ਦੇ ਹੀ ਨੇ। ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀ, ਪੁਰਾਣੇ ਟਾਈਮ ਦੀ ਆਪਾਂ ਕਹਿ ਦਈਏ ਨਾ, ਪਹਿਲਾਂ ਲੜਾਈ ਹੋਈ ਹੋਈ ਸੀ, ਤਾਂ ਇਹਦੇ ਚੱਕਰ ਦੇ ਵਿੱਚ ਜਿਹੜੀ ਇੱਕ ਦੂਜੇ ਦੀ ਜਿਹੜੀ ਕਾਫੀ ਇਹਨਾਂ ਦੀ ਲੜਾਈ ਸੀ ਉਹ ਵੱਧ ਗਈ ਸੀ ਤੇ ਮਸਲਾ ਇਸ ਹੱਦ ਤੱਕ ਜਾ ਕੇ ਨਿਬੜਿਆ ਵੀ ਉਹਨਾਂ ਨੌਜਵਾਨਾਂ ਨੇ ਜਿਹੜਾ ਇਹਨਾਂ ਨੌਜਵਾਨਾਂ ਤੇ ਫਾਇਰਿੰਗ ਕਰਤੀ।